ਅਸਟੋਰੀ ਬੀ ਐਸ ਐਫ ਅਤੇ ਐਨ ਡੀ ਆਰ ਐਫ ਅਤੇ ਸਥਾਨਿਕ ਲੋਕਾਂ ਦੀ ਮਦਦ ਨਾਲ ਹੜ੍ਹ ਦੇ ਪਾਣੀ ਵਿੱਚ ਘਿਰੇ ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਦੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਕੌਮਾ ਕੌਮਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਦੇ ਪ੍ਰਿੰਸੀਪਲ ਨੂੰ ਕਾਰਨ ਦੱਸੋ ਨੋਟਿਸ ਜਾਰੀ। ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਐਂਕਰ। ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਬੀਤੀ ਰਾਤ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦੇ ਪੀ ਐਮ ਸ੍ਰੀ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਵਿਖੇ ਤਿੰਨ ਸੌ ਇਕਾਸੀ ਵਿਦਿਆਰਥੀ ਅਤੇ ਸੱਤਰ ਦੇ ਕਰੀਬ ਅਧਿਆਪਕ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੜ੍ਹ ਦੇ ਪਾਣੀ ਵਿੱਚ ਘਿਰ ਗਏ ਸਨ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਨੇ ਬੀ ਐਸ ਐਫ ਅਤੇ ਐਨ ਡੀ ਆਰ ਐਫ ਦੇ ਸਹਿਯੋਗ ਦੇ ਨਾਲ ਸੁਰੱਖਿਅਤ ਬਾਹਰ ਕੱਢਿਆ ਲਿਆ ਹੈ। ਰਾਵੀ ਦਰਿਆ ਦਾ ਪਾਣੀ ਇੰਨਾ ਜ਼ਿਆਦਾ ਸੀ ਕਿ ਇਸ ਸਕੂਲ ਵਿੱਚ ਚਾਰ ਤੋਂ ਪੰਜ ਫੁੱਟ ਦੇ ਕਰੀਬ ਪਾਣੀ ਆ ਗਿਆ ਸੀ। ਇਸ ਸੰਬੰਧੀ ਜਦੋਂ ਸਕੂਲ ਪ੍ਰਿੰਸੀਪਲ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਟਰੋਲ ਰੂਮ ਦੇ ਨੰਬਰ ਉੱਪਰ ਸਹਾਇਤਾ ਲਈ ਕਾਲ ਕੀਤੀ ਗਈ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨ ਡੀ ਆਰ ਐਫ ਦੀਆਂ ਟੀਮਾਂ ਨੂੰ ਸਕੂਲੀ ਵਿਦਿਆਰਥੀਆਂ ਤੇ ਉਹਨਾਂ ਦੇ ਅਧਿਆਪਕਾਂ ਦੇ ਬਚਾਅ ਲਈ ਭੇਜਿਆ। ਸਕੂਲ ਦੇ ਆਲੇ ਦੁਆਲੇ ਬਹੁਤ ਪਾਣੀ ਸੀ ਅਤੇ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਸੀ। ਇਸ ਸਭ ਦੇ ਬਾਵਜੂਦ ਸਥਾਨਿਕ ਲੋਕਾਂ ਨੇ ਬੀ ਐਸ ਐਫ ਅਤੇ ਐਨ ਡੀ ਆਰ ਐਫ ਦੇ ਸਹਿਯੋਗ ਦੇ ਨਾਲ ਕਿਸ਼ਤੀਆਂ ਰਾਹੀਂ ਪਹੁੰਚ ਕਰਕੇ ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਦੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਉਧਰ ਬੱਚਿਆਂ ਅਤੇ ਪਰਿਵਾਰ ਵਾਲਿਆਂ ਨੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਬਾਈ ਸਕੂਲੀ ਵਿਦਿਆਰਥੀ ਵੀ ਓ ਉਧਰ ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਦੇ ਪ੍ਰਿੰਸੀਪਲ ਵੱਲੋਂ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕੀਤੀ ਗਈ ਅਣਗਹਿਲੀ ਦਾ ਨੋਟਿਸ ਲੈਂਦਿਆਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਸਿੱਖਿਆ ਅਫਸਰ ਸੈ ਸੀ ਗੁਰਦਾਸਪੁਰ ਵੱਲੋਂ ਪ੍ਰਿੰਸੀਪਲ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ। ਜ਼ਿਲ੍ਹਾ ਸਿੱਖਿਆ ਅਫਸਰ ਨੇ ਜਾਰੀ ਨੋਟਿਸ ਵਿੱਚ ਕਿਹਾ ਹੈ ਕਿ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸੀ ਤਾਂ ਪ੍ਰਿੰਸੀਪਲ ਵੱਲੋਂ ਬੱਚਿਆਂ ਨੂੰ ਛੁੱਟੀ ਕਰਕੇ ਘਰ ਕਿਉਂ ਨਹੀਂ ਭੇਜਿਆ ਗਿਆ। Download link H T T.
ਮੇਰਾ ਪਾਰਸ।
ਫਸ ਕਿੱਥੇ ਫਸਿਆ ਸੀ, ਕਿਵੇਂ ਕੱਢੇਗਾ?
ਸਾਡਾ ਦਮੂਰੀ।
ਅੱਛਾ, ਕੀ ਗੱਲ ਹੋਈ ਸੀ?
ਸਾਡੇ ਨਾ ਕਿਸੇ ਰਾਤ ਨਾ ਕਿਸੇ ਅੱਠ ਦੋ ਕੁ ਵਜੇ ਨਾ ਪਾਣੀ ਆ ਗਿਆ ਤੇ ਸਾਨੂੰ ਨਾ ਦੱਸਿਆ ਨਹੀਂ ਗਿਆ ਪਾਣੀ ਆਉਣਾ, ਤੇ ਸਾਨੂੰ ਨਾ ਉੱਤੇ ਸ਼ਿਫਟ ਕਰ ਦਿੱਤਾ ਤੇ ਬਾਅਦ 'ਚ ਸਵੇਰੇ ਆਣ ਕੇ ਦੇਖਿਆ ਤੇ ਗੋਡੇ ਗੋਡੇ ਪਾਣੀ ਆ ਗਿਆ, ਤੇ ਫਿਰ ਖਾਲਸਾ ਏਡ ਵਾਲੇ ਟੀਮਾਂ ਨੇ ਫਿਰ ਸਾਨੂੰ ਆਣ ਕੇ ਬਚਾਇਆ।
ਅੱਛਾ, ਕਿਹਦੇ ਕੱਢ ਕੇ ਲਿਆਏ ਨੇ?
ਬੋਰਡ 'ਚ।
ਅੱਛਾ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ ਸਾਨੂੰ, ਇਸ ਕੱਢਿਆ ਗਿਆ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਅਸੀਂ ਖਾਲਸਾ ਏਡ ਦੇ ਬਹੁਤ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਸਾਨੂੰ ਇਸ ਚੀਜ਼ 'ਚੋਂ ਕੱਢਿਆ ਹੈ।
ਕਿਹੜੇ ਸਕੂਲ ਫਸੇ ਪੁੱਤ?
ਅਸੀਂ ਜਵਾਹਰ ਨਵੋਦਿਆ ਵਿਦਿਆਲਿਆ।
ਕਿੰਨੇ ਬੱਚੇ ਸੀ ਪੁੱਤ?
ਕੁੱਲ ਚਾਰ ਸੌ ਬੱਚੇ।
ਰਾਤ ਨੂੰ ਪਾਣੀ ਆ ਗਿਆ ਜੀ।
ਅੱਛਾ।
ਹਾਂਜੀ, ਦੋ ਵਜੇ।
ਤੇ ਹੁਣ ਕੱਢ ਕੇ ਲੈਂਦਾ ਤੂੰ?
ਹਾਂਜੀ।
ਕਿਹਨੇ ਕੱਢਿਆ?
ਖਾਲਸਾ ਏਡ ਨੇ।